ਸਰ, ਅੱਜ ਮਕੌੜਾ ਪੱਤਣ ਆਏ ਹੋ, ਕੀ ਹਾਲਾਤ ਨੇ ਇੱਥੇ ਹੈਗੇ?
ਦੇਖੋ ਜੀ, ਅੱਜ ਪਿਛਲੇ ਅੱਜ ਕਾਫੀ ਗੁਰਦਾਸਪੁਰ ਦੇ ਵਿੱਚ ਵੀ ਕਾਫੀ ਬਾਰਿਸ਼ ਹੋਈ ਹੈ ਐਂਡ ਜ਼ਿਲ੍ਹਾ ਕਠੂਆ ਜੇ ਕੇ ਦੇ ਵਿੱਚ ਅ, ਜਿਹੜਾ ਕਲਾਊਡ ਬਰਸਟ ਹੋਇਆ, ਉਸ ਕਰਕੇ ਜਿਹੜਾ ਉੱਥੋਂ ਜਿਹੜਾ ਪਾਣੀ ਹੈ ਉਹ ਰਿਵਰ ਤੋਂ ਵੀ ਅ, ਕਾਫੀ ਜ਼ਿਆਦਾ ਅ, ਜਿਹੜਾ ਆ ਗਿਆ ਹੈ। ਐਂਡ then ਇੱਥੇ ਵੀ ਜਿਹੜਾ ਫਲੱਡ ਪਲੇਨ 'ਚ ਵੀ ਅ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਪਾਣੀ ਹੈ। ਉਹ ਅਸੀਂ ਏ ਡੀ ਸੀ ਸਾਹਿਬ ਨਾਲ ਹੈਗੇ, ਅਸੀਂ ਸਾਰੇ ਆਏ ਹੈਗੇ। ਅਸੀਂ ਆਲਰੇਡੀ ਜਿਹੜਾ ਹੈਗਾ ਅਲਰਟ ਇਸ਼ੂ ਕਰਤਾ ਸੀਗਾ। ਸਾਡੀ ਟੀਮਾਂ, ਜੁਆਇੰਟ ਟੀਮਾਂ ਅ, ਵੱਖ-ਵੱਖ ਥਾਵਾਂ ਤੇ ਲੱਗੀ ਸੀ ਕਿ ਅਸੀਂ ਅ, ਕਿ ਸੋ that ਕਿ ਕੋਈ ਦਰਿਆ ਦੇ ਕਿਨਾਰੇ ਨਾ ਆਵੇ। ਐਂਡ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਪਹਿਲਾਂ ਤੋਂ ਪਲਾਨ ਕਰ ਲਿਆ ਸੀਗਾ, ਤਾਂ ਇਸ ਤਰੀਕੇ ਨਾਲ ਅ, ਜਿਹੜਾ ਹੈਗਾ ਐਜ਼ ਆਫ now situation ਠੀਕ ਹੈਗਾ, ਬਟ ਹਲੇ ਵੀ ਜਿਹੜਾ ਹੈਗਾ ਵੈਦਰ ਕੰਡੀਸ਼ਨ ਨੂੰ ਦੇਖਦੇ ਹੋਏ ਅਸੀਂ ਸਾਰੇ ਅਲਰਟ ਹੈਗੇ। ਸਾਡੀ ਵੱਖ ਵੱਖ ਟੀਮਾਂ ਵੀ ਜਿਹੜੀ ਹੈਗੀ ਲੱਗੀਆਂ ਹੈਗੀ, ਅਸੀਂ ਇਹਨੂੰ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ।
ਮਕੌੜਾ ਪੱਤਣ ਰਾਵੀ ਦਰਿਆ ਦੇ ਪਾਰ ਵਾਲੇ ਸੱਤ ਪਿੰਡ ਹੈਗੇ ਨੇ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਵੀ ਜਾਇਜ਼ਾ ਲਿਆ ਗਿਆ?
ਦੇਖੋ, ਉਹਨਾਂ ਦੇ ਵੀ ਉਹਨਾਂ ਦੇ ਨਾਲ ਵੀ ਕਮਿਊਨੀਕੇਸ਼ਨ ਜਿਹੜਾ ਆਲਰੇਡੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈਗਾ। ਆਲਰੇਡੀ SDM ਜਿਹੜੇ ਦੀਨਾਨਗਰ ਹੈਗੇ, ਏ ਡੀ ਸੀ ਸਾਹਿਬ ਨੇ ਵੀ ਆਲਰੇਡੀ ਜਿਹੜਾ ਹੈਗਾ ਹੈਲਥ ਦਾ ਸੈਟਅਪ ਹੈ ਉਹ ਆਲਰੇਡੀ ਐਸਟੈਬਲਿਸ਼ ਕਰ ਲਿਆ ਸੀਗਾ। ਐਂਡ ਜਦੋਂ ਜਦੋਂ ਵੀ ਕੋਈ ਇਹੋ ਜਿਹੀ ਕੋਈ ਸਿਚੁਏਸ਼ਨ ਆਏਗੀ ਤਾਂ ਆਲਰੇਡੀ I think S D M ਸਾਹਿਬ ਤੁਹਾਨੂੰ ਬਿਹਤਰ ਬਤਾ ਸਕਦੇ।